ਤਰਲੋਕ ਤਰਲੋਕੀ ਦੇ ਪਾਤਸ਼ਾਹ ਤੇ ਇਹ ਨੇ, ਇਹਨਾਂ ਵਰਗਾ ਨਾ ਪੂਰੇ ਸੰਸਾਰ ਤੇ ਤੁਹਾਨੂੰ ਭਾਲਿਆ ਨਹੀਂ ਲੱਭੇਗਾ। ਇਹਨਾਂ ਵਰਗੇ ਕੇਵਲ ਇਹੀ ਨੇ, ਨਾ ਇਹਨਾਂ ਵਰਗਾ ਕੋਈ ਹੈਗਾ ਹੈ, ਨਾ ਕੋਈ ਹੋਏਗਾ, ਨਾ ਕੋਈ ਹੋ ਸਕਦਾ ਹੈ। ਮਹਾਰਾਜ ਨੂੰ ਤੁਰਿਆਂ ਆਉਂਦਿਆਂ ਵੇਖ ਕੇ ਮਾਤਾ ਮਨਸਾ ਜੀ ਨੇ ਕੀ ਆਖਿਆ? ਮਿਹਰਾਂ ਦੇ ਮਾਲਕ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਰਹਿਮਤਾਂ ਦੇ ਘਰ ਵਿੱਚ ਆਏ ਹੋਏ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੂੰ ਸਤਕਾਰ ਤੇ ਮਾਣ, ਨਿਮਾਣਿਆਂ ਦੇ ਮਾਣ ਜਿਵੇਂ ਦੇਣ ਲੱਗੇ, ਉਸ ਵਕਤ ਦੀ ਤਸਵੀਰ ਭਾਈ SIKANDER Singh ਜੀ ਗਾਜੀਵਾਲ, ਮਿੱਠੀ ਸੁਰ ਦੇ ਮਾਲਕ ਭਾਈ ਅੰਗਰੇਜ਼ ਸਿੰਘ ਜੀ ਦੁੱਬਲੀ, ਤੁਹਾਡਾ ਦਾਸ ਭਾਈ ਮੱਸਾ ਸਿੰਘ ਸਮਰਾਹੇ ਐਉਂ ਕਹਿੰਦੇ ਨੇ।
ਬਾਣੀ ਬੋਲੀ ਗੁਰੂ ਜੀ ਮਠਾਸ ਫੁਰਤੀ, ਗਗਨਾਂ ਤੋਂ ਉੱਚੀ ਹੈ ਜਿੰਨਾਂ ਦੀ ਸੂਰਤੀ।
ਉਹ ਸਾਡਾ ਤਾਂ ਫਿਕਰ ਰੱਬ ਆ ਮੁਕਾਇਆ ਹੈ, ਇਹਦੇ ਜੈਸਾ ਇਹੀ ਰੱਬ ਨੇ ਬਣਾਇਆ ਹੈ।
ਘੜੀ ਜਾਂਦਾ ਭਾਂਡੇ ਰੰਗੋ ਰੰਗ ਆਦਤਾਂ, ਬੰਦੇ ਕਰੀ ਜਾਂਦੇ ਉਹਦੀਆਂ ਇਬਾਦਤਾਂ।
ਉਹਨੇ ਸਭੋ ਕੁਝ ਪਾਇਆ ਜਿਸ ਨੇ ਧਿਆਇਆ ਹੈ, ਇਹਦੇ ਜੈਸਾ ਇਹੀ ਰੱਬ ਨੇ ਬਣਾਇਆ ਹੈ।
ਬਾਹਰੋਂ ਅਤੇ ਅੰਦਰੋਂ ਮਨੁੱਖ ਵੱਖਰੇ, ਵੱਖਰੇ ਨੇ ਸੁੱਖ ਅਤੇ ਦੁੱਖ ਵੱਖਰੇ।
ਉਹ ਕਿਸੇ ਨਾਲ ਉਹਨੇ ਕੋਈ ਨਾ ਰਲਾਇਆ ਹੈ, ਕਿਸੇ ਨਾਲ ਉਹਨੇ ਕੋਈ ਨਾ ਰਲਾਇਆ ਹੈ, ਇਹਦੇ ਜੈਸਾ ਇਹੀ ਰੱਬ ਨੇ ਬਣਾਇਆ ਹੈ।
ਬੰਦਾ ਤਾਂ ਕੀ ਰੁੱਖ ਨੀ ਰੁੱਖਾਂ ਨਾਲ ਰਲਦੇ, ਭਾਵੇਂ ਇੱਕੋ ਜੰਗਲ ਚ ਸਾਰੇ ਪਲਦੇ।
ਉਹ ਘੇਰਾ ਤੇ ਆਕਾਰ ਵੱਖਰਾ ਫਬਾਇਆ ਹੈ, ਇਹਦੇ ਜੈਸਾ ਇਹੀ ਰੱਬ ਨੇ ਬਣਾਇਆ ਹੈ।
ਅੱਖਾਂ ਨੱਕ ਕੰਨ ਤੇ ਅਲੈਦਾ ਰੰਗ ਹੈ, ਵੱਖੋ ਵੱਖ ਤੋਰ ਤੁਰਨੇ ਦਾ ਢੰਗ ਹੈ।
ਉਹ ਪੈਰਾਂ ਦਾ ਨਿਸ਼ਾਨ ਨਾ ਇੱਕੋ ਜਿਹਾ ਲਾਇਆ ਹੈ, ਪੈਰਾਂ ਦਾ ਨਿਸ਼ਾਨ ਨਾ ਇੱਕੋ ਜਿਹਾ ਲਾਇਆ ਹੈ, ਇਹਦੇ ਜੈਸਾ ਇਹੀ ਰੱਬ ਨੇ ਬਣਾਇਆ ਹੈ।
ਅਸੀਂ ਕਰੀਏ ਜੋ ਬਾਤ ਸਾਨੂੰ ਸੋਵਦੀ, ਰੱਬ ਦੀ ਤਾਂ ਰੀਸ ਨੀ ਕਿਸੇ ਤੋਂ ਹੋਵਦੀ।
ਉਹਨੇ ਸਾਰਿਆਂ ਦਾ ਭਾਗ ਮੱਥੇ ਤੇ ਲਿਖਾਇਆ ਹੈ, ਸਾਰਿਆਂ ਦਾ ਭਾਗ ਮੱਥੇ ਤੇ ਲਿਖਾਇਆ ਹੈ, ਇਹਦੇ ਜੈਸਾ ਇਹੀ ਰੱਬ ਨੇ ਬਣਾਇਆ ਹੈ।